ਦੁਨੀਆ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਦਾ ਮਤਾ ਹੋਰ ਕਿਸੇ ਧਰਤੀ ਤੇ ਪਾਸ ਨਹੀਂ ਹੋਇਆ ਜਿਸ ਤਰ੍ਹਾਂ ਦਾ ਮਤਾ ਸ਼੍ਰੀ ਅਨੰਦਪੁਰ ਸਾਹਿਬ ਪਾਸ ਹੋਇਆ। ਔਰ ਸਾਧ ਸੰਗਤ, ਹਰ ਬੰਦਾ ਚਾਹੁੰਦਾ ਹੈ ਮੇਰਾ ਧਰਮ ਵਧੇ, ਮੇਰੇ ਧਰਮ ਦੇ ਲੋਕ ਵਧਣ। ਭਾਵੇਂ ਉਹ ਪਿਆਰ ਨਾਲ ਲੋਕਾਂ ਨੇ ਧਰਮ ਵਿੱਚ ਵਾਧਾ ਕੀਤਾ, ਭਾਵੇਂ ਹਥਿਆਰ ਨਾਲ ਵਾਧਾ ਕੀਤਾ, ਆਪਣਾ ਧਰਮ ਵਧਾਉਣ ਦੀ ਕੋਸ਼ਿਸ਼ ਕੀਤੀ। ਜਿਨ੍ਹਾਂ ਕੋਲ ਜ਼ਬਰ ਸੀ, ਜ਼ੋਰ ਸੀ, ਉਹ ਬੰਦਿਆਂ ਨੇ ਹਥਿਆਰ ਨਾਲ ਵੀ ਆਪਣਾ ਧਰਮ ਵਧਾਇਆ। ਲੋਕਾਂ ਨੂੰ ਡਰਾ ਕੇ ਉਹਨਾਂ ਦਾ ਧਰਮ ਬਦਲਦੇ ਰਹੇ। ਪਰ ਇਹ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਇਸ ਧਰਤੀ ਉੱਤੇ ਉਹ ਮਤਾ ਪਾਸ ਕੀਤਾ ਗਿਆ ਜਿੱਥੇ ਸਾਧ ਸੰਗਤ ਆਪਣੇ ਧਰਮ ਨੂੰ ਵਧਾਉਣ ਵਾਸਤੇ ਨਹੀਂ, ਕਿਸੇ ਦੂਜੇ ਦੇ ਧਰਮ ਨੂੰ ਬਚਾਉਣ ਵਾਸਤੇ ਮਤਾ ਪਾਸ ਹੋਇਆ। ਤੁਲਸੀਦਾਸ ਨੇ ਇੱਕ ਦੋਹਰਾ ਲਿਖਿਆ ਹੈ, ਉਹਦੇ ਵਿੱਚ ਉਹ ਲਿਖਦਾ ਵੀ ਗੁਰੂ ਦਾ ਹਿਰਦਾ ਜਿਹੜਾ ਹੈ ਉਹ ਮੱਖਣ ਵਰਗਾ ਹੁੰਦਾ ਹੈ। ਆਪਾਂ ਕਿਸੇ ਚੀਜ਼ ਨੂੰ ਕੋਮਲਤਾ ਨਾਲ ਜੋੜਨਾ ਹੋਵੇ, ਬਹੁਤ ਕੋਮਲ ਹੈ, ਤਾਂ ਕੀ ਕਹੀਦਾ ਵੀ ਇਹ ਬੰਦੇ ਦਾ ਮਨ ਤਾਂ ਮੱਖਣ ਵਰਗਾ ਹੈ, ਭਾਵ ਬਹੁਤ ਨਰਮ ਹੈ। ਜਾਂ ਫਿਰ ਸ਼ਬਦ ਵਰਤੀਦਾ ਵੀ ਮੋਮ ਵਰਗਾ ਆ, ਇਹਦਾ ਮਨ ਹਿਰਦਾ ਤਾਂ ਬਹੁਤ ਮੋਮ ਵਰਗਾ ਨਰਮ ਹੈ, ਮੱਖਣ ਵਰਗਾ ਹੈ। ਪਰ ਸਾਧ ਸੰਗਤ, ਜਦੋਂ ਭਾਈ ਵੀਰ ਸਿੰਘ ਹੋਰਾਂ ਉਹ ਦੋਹਰੇ ਦੀ ਵਿਆਖਿਆ ਲਿਖੀ, ਉਹ ਕਹਿੰਦੇ ਨਹੀਂ ਭਾਈ, ਮੱਖਣ ਵਰਗਾ ਹਿਰਦਾ ਨਹੀਂ ਹੈ ਗੁਰੂ ਦਾ, ਮੋਮ ਵਰਗਾ ਹਿਰਦਾ ਨਹੀਂ ਹੈ ਗੁਰੂ ਦਾ। ਗੁਰੂ ਦੇ ਹਿਰਦੇ ਦੀ ਵਡਿਆਈ ਜਿਹੜੀ ਹੈ ਉਹ ਕਿਸੇ ਮੱਖਣ ਨਾਲ ਜਾਂ ਮੋਮ ਨਾਲ ਨਹੀਂ ਕੀਤੀ ਜਾ ਸਕਦੀ। ਕਿਉਂ? ਉਹਦੇ ਵਿੱਚ ਬਹੁਤ ਵੱਡੀ ਕਮੀ ਹੈ। ਸਾਧ ਸੰਗਤ, ਮੱਖਣ ਉਦੋਂ ਪਿਘਲਦਾ ਜਦੋਂ ਮੱਖਣ ਨੂੰ ਸੇਕ ਲੱਗਦਾ। ਮੋਮ ਉਦੋਂ ਪਿਘਲਦਾ ਜਦੋਂ ਮੋਮ ਨੂੰ ਸੇਕ ਲੱਗਦਾ। ਮੱਖਣ ਉਦੋਂ ਪਿਘਲਦਾ ਜਦੋਂ ਮੱਖਣ ਨੂੰ ਸੇਕ ਲੱਗਦਾ। ਪੂਰੇ ਘਰ ਨੂੰ ਅੱਗ ਲੱਗੀ ਹੋਵੇ, ਮੱਖਣ ਫਰਿੱਜ ਵਿੱਚ ਪਿਆ, ਉਹ ਬਦਲਦਾ ਨਹੀਂ, ਕਿਉਂਕਿ ਉਹ ਫਰਿੱਜ ਵਿੱਚ ਪਿਆ, ਉਹਨੂੰ ਕੋਈ ਸੇਕ ਨਹੀਂ ਲੱਗ ਰਿਹਾ। ਉਹਦੇ ਉੱਤੇ ਪੂਰੇ ਘਰ ਦੀ ਲੱਗੀ ਹੋਈ ਅੱਗ ਦਾ ਕੋਈ ਅਸਰ ਨਹੀਂ, ਕਿਉਂਕਿ ਉਹ ਆਪ ਫਰਿੱਜ ਵਿੱਚ ਪਿਆ। ਮੱਖਣ ਉਦੋਂ ਪਿਘਲਦਾ ਜਦੋਂ ਸੇਕ ਲੱਗਦਾ। ਪਰ ਸਾਧ ਸੰਗਤ, ਗੁਰੂ ਦਾ ਹਿਰਦਾ ਇੰਨਾ ਵਿਸ਼ਾਲ ਤੇ ਕਰੁਣਾ ਦਇਆ ਨਾਲ ਭਰਿਆ ਹੋਇਆ, ਕਿਸੇ ਦੂਜੇ ਦੇ ਘਰ ਵਿੱਚ ਅੱਗ ਲੱਗੀ ਹੈ, ਮੇਰੇ ਗੁਰੂ ਦਾ ਹਿਰਦਾ ਪਿਘਲ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ ਨੂੰ ਕੋਈ ਖਤਰਾ ਨਹੀਂ, ਕਿਸੇ ਹੋਰ ਦੇ ਘਰ ਨੂੰ ਖਤਰਾ ਹੈ, ਉਹਦਾ ਦਰਦ ਵੇਖ ਕੇ ਗੁਰੂ ਦਾ ਹਿਰਦਾ ਪਿਘਲ ਗਿਆ। ਸਾਧ ਸੰਗਤ, ਗੁਰੂ ਦਾ ਹਿਰਦਾ ਮੱਖਣ ਵਰਗਾ ਨਹੀਂ, ਮੱਖਣ ਨੂੰ ਸੇਕ ਲੱਗੇ ਉਹ ਪਿਘਲਦਾ ਹੈ, ਪਰ ਮੇਰੇ ਗੁਰੂ ਦਾ ਹਿਰਦਾ ਇੰਨਾ ਵਿਸ਼ਾਲ ਤੇ ਦਇਆ ਨਿਧ ਹੈ। ਸਾਧ ਸੰਗਤ, ਕਿਸੇ ਦੂਜੇ ਨੂੰ ਸੇਕ ਲੱਗਾ, ਗੁਰੂ ਦਾ ਹਿਰਦਾ ਪਿਘਲ ਗਿਆ। ਔਰ ਸਭ ਤੋਂ ਵੱਡਾ ਮਤਾ ਇਸ ਧਰਤੀ ਤੇ ਪਾਸ ਹੋਇਆ ਸ਼੍ਰੀ ਅਨੰਦਪੁਰ ਸਾਹਿਬ। ਜਦੋਂ ਉਹ ਦੁਖੀ ਪੰਡਤ ਜਿਹੜੇ ਨੇ, ਦੁਖੀ ਵਿਪਰ ਅਬ ਆਏ ਚੱਲ ਪੁਰੀ ਆਨੰਦ, ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਹੱਥ ਜੋੜ ਕੇ ਕਹਿੰਦੇ ਨੇ, ਬਾਂਹ ਹਮਾਰੀ ਪਕੜੀਐ ਸ਼੍ਰੀ ਹਰਗੋਬਿੰਦ ਕੇ ਨੰਦ। ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਸੁਪੁੱਤਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਸਾਡੀ ਬਾਂਹ ਪਕੜੋ, ਅਸੀਂ ਦੁਖੀ ਹਾਂ ਤੁਹਾਡੇ ਚਰਨਾਂ 'ਚ। ਪਾਤਸ਼ਾਹ ਉਹਨਾਂ ਦੀ ਪੁਕਾਰ ਸੁਣ ਕੇ ਮਤਾ ਪਰਿਵਾਰ ਵਿੱਚ ਤੇ ਸੰਗਤ ਵਿੱਚ ਰੱਖਦੇ। ਸਾਹਮਣੇ ਮਾਤਾ ਗੁਜਰੀ ਜੀ ਬੈਠੇ ਨੇ, ਸਾਹਮਣੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਧੰਨ ਜਨਨੀ ਮਹਾਮਾਤਾ ਨਾਨਕੀ ਜੀ ਬੈਠੇ ਨੇ। 9 ਸਾਲ ਦੀ ਉਮਰ ਸ੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਆਪ ਵਿਰਾਜਮਾਨ ਨੇ ਔਰ ਦੂਜੇ ਪਾਸੇ ਗੁਰੂ ਦੀ ਸੰਗਤ ਬੈਠੀ ਹੈ। ਪੰਡਤਾਂ ਦਾ ਮਤਾ ਸੰਗਤ ਵਿੱਚ ਤੇ ਪਰਿਵਾਰ ਦੇ ਸਾਹਮਣੇ ਰੱਖਿਆ ਗਿਆ। ਸਾਧ ਸੰਗਤ, ਔਰ ਇਸ ਧਰਤੀ ਤੇ ਮਤਾ ਪਾਸ ਹੋਇਆ ਹੈ, ਆਪਣੇ 9 ਸਾਲ ਦੇ ਪਰਿਵਾਰ ਬੱਚੇ ਨੂੰ ਛੱਡ ਕੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਦੇਣਾ ਪ੍ਰਵਾਨ ਕਰਦੇ ਨੇ। ਪੰਡਤ ਇਹ ਗੱਲ ਕਹਿੰਦੇ ਨੇ, ਮਹਾਰਾਜ, ਹਰ ਧਰਮ ਦੇ ਕੋਲ ਧਾਰਮਿਕ ਗ੍ਰੰਥ ਹੈ, ਹਰ ਧਰਮ ਦੇ ਕੋਲ ਕੋਈ ਨਾ ਕੋਈ ਪੀਰ, ਪੈਗੰਬਰ, ਔਲੀਆ, ਸੰਤ, ਮਹਾਪੁਰਸ਼ ਹੈ। ਮਹਾਰਾਜ, ਸਾਡੇ ਧਰਮ ਵਿੱਚ ਗ੍ਰੰਥ ਵੱਧ ਨੇ, ਤੁਸੀਂ ਪੜ੍ਹੇ ਲਿਖੇ ਬੈਠੇ ਹੋ। ਇਸਲਾਮ ਵਿੱਚ ਚਾਰ ਗ੍ਰੰਥ ਉਹਨਾਂ ਦੇ ਪੂਜਨੀਕ ਨੇ, ਕੁਰਾਨ ਸ਼ਰੀਫ, ਅੰਜੀਲ, ਤੌਰੇਤ, ਜ਼ਬੂਰ। ਬੁੱਧ ਧਰਮ ਦੇ ਕੋਲ ਵੀ ਗ੍ਰੰਥ ਹੈ, ਉਹਨਾਂ ਦਾ ਆਪਣਾ ਧਰਮ ਗ੍ਰੰਥ ਹੈ। ਜੈਨ ਮਤ ਕੋਲ ਵੀ ਆਪਣਾ ਗ੍ਰੰਥ ਹੈ। ਔਰ ਜਦੋਂ ਹਿੰਦੂ ਮਤ ਦੀ ਗੱਲ ਆਏਗੀ, ਜਿਨ੍ਹਾਂ ਦੀ ਜੰਜੂ ਦੀ ਖਾਤਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਦੇਣ ਇਸ ਧਰਤੀ ਤੋਂ ਗਏ, ਆਪਾਂ ਸੀਸਗੰਜ ਸਾਹਿਬ ਬੈਠੇ, ਤਾਂ ਮੈਂ ਗੱਲ ਇੱਥੋਂ ਸ਼ੁਰੂ ਕੀਤੀ। ਸਾਧ ਸੰਗਤ, ਉਹਨਾਂ ਕੋਲ ਗ੍ਰੰਥ ਵੇਖੋ ਕਿੰਨੇ ਨੇ, ਚਾਰ ਵੇਦ ਨੇ, ਛੇ ਸ਼ਾਸਤਰ ਨੇ, 18 ਪੁਰਾਣ ਨੇ, 27 ਸਿਮਰਤੀਆਂ ਨੇ। ਇਹ ਤੋਂ ਇਲਾਵਾ ਰਮਾਇਣ ਹੈ, ਮਹਾਭਾਰਤ ਹੈ, 52 ਉਪਨਿਸ਼ਦਾਂ ਨੇ, 33 ਕਰੋੜ ਦੇਵਤੇ ਨੇ। ਸਾਧ ਸੰਗਤ, ਇੰਨਾ ਸਭ ਕੁਝ ਹੋਣ ਦੇ ਬਾਵਜੂਦ ਪੰਡਤ ਕਿਰਪਾ ਰਾਮ ਇੱਕੋ ਗੱਲ ਕਹਿੰਦਾ ਹੈ, ਹੇ ਗੁਰੂ ਤੇਗ ਬਹਾਦਰ ਮਹਾਰਾਜ, ਅੱਜ ਸਾਡੀ ਬਾਂਹ ਪਕੜਨ ਵਾਲਾ ਕੋਈ ਨਹੀਂ। ਬਾਂਹ ਹਮਾਰੀ ਪਕੜੀਐ ਸ਼੍ਰੀ ਹਰਗੋਬਿੰਦ ਕੇ ਨੰਦ। ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸੁਪੁੱਤਰ ਗੁਰੂ ਤੇਗ ਬਹਾਦਰ ਮਹਾਰਾਜ, ਸਾਡੀ ਬਾਂਹ ਪਕੜੋ, ਸਾਡਾ ਬਾਂਹ ਪਕੜਨ ਵਾਲਾ ਸਾਡਾ ਕੋਈ। ਸਾਧ ਸੰਗਤ, ਉਹਨਾਂ ਕੋਲ ਤਾਕਤਵਰ ਦੇਵਤੇ ਨੇ। ਕਦੇ ਤੁਸੀਂ ਇੱਕ ਮਾਤਾ ਦੀ ਫੋਟੋ ਉਹਨਾਂ ਦੀ ਵੇਖੋ, ਕਿਸੇ ਦੇ ਧਰਮ ਉੱਤੇ ਕਟਾਕਸ਼ ਨਹੀਂ ਹੈ।
ਉਹਦੀ ਬਾਹਰੋਂ ਵੇਖਣ ਤੌਰ ਤੇ ਜੀਭ ਕਿੰਨੀ ਲੰਬੀ ਹੈ, ਗਲਾਂ ਵਿੱਚ ਦੁਸ਼ਟਾਂ ਦੇ ਖੋਪਰੀਆਂ ਲਾਹ ਕੇ, ਸਿਰ ਵੱਢ ਕੇ ਗਲ ਵਿੱਚ ਹਾਰ ਪਾਇਆ ਹੋਇਆ, ਬੜੀ ਡਰਾਉਣੀ ਫੋਟੋ ਹੈ। ਇੱਕ ਦੁਸ਼ਟ ਨੂੰ ਥੱਲੇ ਸੁੱਟ ਕੇ ਉਹਨੇ ਪੈਰ ਰੱਖਿਆ ਹੋਇਆ, ਇੰਨੀ ਭਿਆਨਕ, ਇੰਨੀ ਤਾਕਤਵਰ। ਉਹਨਾਂ ਕੋਲ ਮਾਤਾ ਕਾਲੀ ਮਾਤਾ ਹੈ, ਪਰ ਬਾਂਹ ਪਕੜਨ ਵਾਲਾ ਕੋਈ ਨਹੀਂ। ਉਹਨਾਂ ਕੋਲ ਸ਼ਿਵਜੀ ਵਰਗੇ ਦੇਵਤੇ ਨੇ, ਪਰ ਬਾਂਹ ਪਕੜਨ ਵਾਲਾ ਕੋਈ ਨਹੀਂ ਹੈ। ਅੱਜ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਚਰਨ ਸ਼ਰਨ ਵਿੱਚ ਆਏ, ਮਹਾਰਾਜ ਸਾਡੀ ਬਾਂਹ ਪਕੜਨ ਵਾਲਾ ਕੋਈ ਨਹੀਂ। ਫਿਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਧਰਤੀ ਤੇ ਮਤਾ ਪਾਸ ਕਰਦੇ ਨੇ ਸੰਗਤ ਵਿੱਚ ਤੇ ਪਰਿਵਾਰ ਵਿੱਚ। ਉਸ ਤੋਂ ਬਾਅਦ ਇੱਕ ਗੱਲ ਕਹਿੰਦੇ ਨੇ, ਪੰਡਤ ਕਿਰਪਾ ਰਾਮ, ਹੁਣ ਫਿਰ ਇੱਕ ਗੱਲ ਦਾ ਧਿਆਨ ਰੱਖਿਓ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ। ਕਵੀ ਚਾਂਦ ਜੀ ਨੇ ਫਿਰ ਅਗਲੀ ਵਾਰ ਤੱਕ ਗੱਲ ਲਿਖੀ, ਕਹਿੰਦੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਬੋਲੇ, ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ, ਬਾਹਾਂ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋਡੀਐ। ਅਸੀਂ ਤੁਹਾਡੀ ਬਾਂਹ ਪਕੜਾਂਗੇ, ਭਾਵੇਂ ਸਾਡਾ ਸੀਸ ਲੱਗ ਜਾਏ, ਪਰ ਤੁਸੀਂ ਇਸ ਗੱਲ ਦਾ ਧਿਆਨ ਰੱਖਿਓ, ਇਹ ਨਾ ਹੋਵੇ ਅਸੀਂ ਤੁਹਾਡੀ ਬਾਂਹ ਪਕੜ ਕੇ ਸੀਸ ਦੇਣ ਦਾ ਮਤਾ ਪਾਸ ਕੀਤਾ, ਵਾਅਦਾ ਕੀਤਾ, ਤੁਸੀਂ ਜਾ ਕੇ ਔਰੰਗਜ਼ੇਬ ਦੇ ਪੈਰਾਂ 'ਚ ਬਹਿ ਜਾਓ। ਸਾਧ ਸੰਗਤ, ਮੋਸਟਲੀ ਹੁੰਦਾ ਇਹ ਹੈ ਕਿ ਦੂਜੇ ਪਾਸੇ ਖਲੋਣ ਵਾਲੇ ਸ਼ਹਾਦਤਾਂ ਦੇ ਦਿੰਦੇ ਨੇ, ਕਮਜ਼ੋਰ ਬੰਦੇ ਜਾ ਕੇ ਫਿਰ ਚਰਨਾਂ ਵਿੱਚ ਬਹਿ ਜਾਂਦੇ ਨੇ, ਕਮਜ਼ੋਰ ਬੰਦੇ ਜਾ ਕੇ ਫਿਰ ਉਹਨਾਂ ਦੇ ਪੈਰਾਂ ਵਿੱਚ ਬਹਿ ਜਾਂਦੇ ਨੇ। ਅਣਖ ਨਾਲ ਜਿਉਣ ਵਾਲੇ ਲੋਕ ਆਪਣਾ ਪੂਰੀ ਉਮਰ ਜੇਲ੍ਹਾਂ ਵਿੱਚ ਬਤੀਤ ਕਰ ਦਿੰਦੇ ਨੇ, ਕਮਜ਼ੋਰ ਬੰਦੇ ਜਾ ਕੇ ਫਿਰ ਉਹਨਾਂ ਦੀ ਗੋਦ ਵਿੱਚ ਬਹਿ ਜਾਂਦੇ ਨੇ। ਇਹ ਹੁੰਦਾ ਇਸ ਤਰ੍ਹਾਂ। ਪਰ ਜਿਸ ਪੰਥ ਦੇ ਤੁਸੀਂ ਵਾਰਸ ਬੈਠੇ ਹੋ, ਤੁਹਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ। ਸਾਧ ਸੰਗਤ, ਇਸ ਕੌਮ ਵਿੱਚ ਇੱਕ ਸਭ ਤੋਂ ਵੱਡੀ ਸ਼ਕਤੀ ਹੈ। ਮੈਂ ਆਉਣਾ ਇਤਿਹਾਸ ਵੱਲ ਹੀ ਹੈ, ਪਰ ਥੋੜ੍ਹੀਆਂ ਜਿਹੀਆਂ ਗੱਲਾਂ ਧਿਆਨ ਨਾਲ ਸੁਣਿਓ। ਸਾਧ ਸੰਗਤ, ਬੱਚੇ ਦਾ ਜਨਮ ਜਿਹੜਾ ਹੈ, ਉਹ ਮਾਂ ਦੇ ਖੂਨ ਤੋਂ ਬੱਚਾ ਪਲਦਾ ਹੈ। ਇਹਨੂੰ ਮੈਡੀਕਲ ਸਾਇੰਸ ਨੇ ਵੀ ਮੰਨਿਆ, ਇਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਵੀ ਕਿਹਾ, ਮਾਂ ਕੀ ਰਕਤ ਪਿਤਾ ਵਿਧ ਧਾਰਾ। ਮਾਂ ਦੇ ਖੂਨ ਨਾਲ ਬੱਚੇ ਦੀ ਪਰਵਰਿਸ਼ ਹੁੰਦੀ ਹੈ। ਮਾਤਾ ਦੇ ਗਰਭ ਵਿੱਚ ਮਾਸ ਦਾ ਲੋਥੜਾ ਜਦੋਂ ਸਰੀਰ ਦਾ ਰੂਪ ਧਾਰਨ ਕਰਦਾ ਹੈ, ਉਹਦੇ ਵਿੱਚ ਸਾਧ ਸੰਗਤ ਮਾਂ ਦੀ ਰਕਤ ਜਾਂਦੀ ਹੈ, ਮਾਂ ਦਾ ਖੂਨ ਜਾਂਦਾ ਹੈ। ਇਸੇ ਲਈ ਵਾਰ-ਵਾਰ ਬੱਚੇ ਦੇ ਜਨਮ ਤੋਂ ਪਹਿਲਾਂ ਮਾਂ ਦਾ ਬਲੱਡ ਟੈਸਟ ਹੁੰਦਾ ਰਹਿੰਦਾ ਵੀ ਖੂਨ ਘਟਿਆ ਤੇ ਨਹੀਂ ਕਿਤੇ। ਜੇ ਬਲੱਡ ਘੱਟ ਹੈ, ਕਈ ਵਾਰ ਜਨਮ ਤੋਂ ਪਹਿਲਾਂ, ਡਿਲੀਵਰੀ ਤੋਂ ਪਹਿਲਾਂ ਚੜਾਉਣਾ ਪੈਂਦਾ।
ਖੂਨ ਮੋਸਟਲੀ ਘਟਦਾ। ਪਤਾ ਕਿਉਂ ਘਟਦਾ? ਮਾਂ ਦਾ ਖੂਨ ਉਸ ਬੱਚੇ ਨੂੰ ਜਾ ਰਿਹਾ ਹੈ। ਮਾਂ ਦੇ ਖੂਨ ਤੋਂ ਉਹ ਬੱਚੇ ਦਾ ਸਰੀਰ ਗਰਭ ਵਿੱਚ ਬਣਦਾ ਹੈ। ਮਾਂ ਕੀ ਰਕਤ ਪਿਤਾ ਵਿਦ ਧਾਰਾ, ਔਰ ਜਿਸ ਤਰ੍ਹਾਂ ਦਾ ਖੂਨ ਹੋਏਗਾ, ਉਸੇ ਤਰ੍ਹਾਂ ਦਾ ਉਹ ਬੱਚਾ ਪੈਦਾ ਹੋਏਗਾ। ਆਪਾਂ ਕਈ ਵਾਰ ਜਦੋਂ ਕਿਸੇ ਨੂੰ ਦੋਸ਼ ਦਿੰਦੇ, ਉਹਨੂੰ ਕਹਿੰਦੇ ਵੀ ਬੰਦਾ ਕਾਇਰ ਹੈ, ਇਹਦਾ ਖੂਨ ਸਫੈਦ ਹੋ ਗਿਆ ਜੀ, ਇਹਨਾਂ ਦੇ ਖੂਨ ਚਿੱਟੇ ਹੋ ਗਏ ਜੀ। ਸਾਧ ਸੰਗਤ, ਇਹਦਾ ਮਤਲਬ ਜਦੋਂ ਕੋਈ ਗੱਲ ਕਹੀ ਜਾਂਦੀ, ਉਹ ਖੂਨ ਨੂੰ ਕਹੀ ਜਾਂਦੀ ਹੈ। ਰਕਤ ਵਿੱਚ, ਖੂਨ ਵਿੱਚ ਬਹੁਤ ਵੱਡੀ ਪਾਵਰ ਹੈ। ਹੁਣ ਸੁਣਿਓ ਧਿਆਨ ਨਾਲ। ਤੈਮੂਰ ਖਾਨਦਾਨ ਦਾ ਆਖਰੀ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਹੋਇਆ। ਇੱਕ ਦਿਨ ਇਹ katha ਮੈਂ live ਤੋਂ ਸੁਣਾਈ ਹੈ, ਤੁਹਾਡੇ ਤੱਕ ਪਹੁੰਚ ਗਈ ਹੋਏਗੀ। ਤੈਮੂਰ ਖਾਨਦਾਨ ਦਾ ਆਖਰੀ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ, ਉਹਦੇ ਉੱਤੇ ਹਮਲਾ ਕੀਤਾ ਗੁਲਾਮ ਕਾਦਰੀ ਰੋਹਿਲੇ ਨੇ। ਮੁਹੰਮਦ ਸ਼ਾਹ ਰੰਗੀਲੇ ਨੂੰ ਮਾਰ ਦਿੱਤਾ, ਰਾਜ ਤੇ ਕਬਜ਼ਾ ਕਰ ਲਿਆ। ਜਿੰਨੇ ਤੈਮੂਰ ਖਾਨਦਾਨ ਦੇ ਵਾਰਸ ਸੀ, ਉਹਨੇ ਸਾਰੇ ਮਾਰ ਦਿੱਤੇ। ਦਿੱਲੀ ਦੇ ਤਖਤ ਉੱਤੇ ਕਬਜ਼ਾ ਕਰਕੇ ਰੋਹਿਲੇ ਬਹਿ ਗਏ। ਉਹਨਾਂ ਤੋਂ ਅੱਗੇ ਰੋਹੇਲ ਖੰਡ ਆ, ਜਿਹਨਾਂ ਨੂੰ ਤੁਸੀਂ ਅੱਗੇ ਉੱਤਰਾਖੰਡ ਕਹਿੰਦੇ ਹੋ, ਇਹ ਸਾਰਾ ਉਹਨਾਂ ਨੇ ਆਬਾਦ ਕੀਤਾ ਬਾਅਦ ਵਿੱਚ। ਉਹਨੇ ਤੈਮੂਰ ਖਾਨਦਾਨ ਦੀਆਂ ਔਰਤਾਂ ਗੁਲਾਮ ਬਣਾ ਲਈਆਂ। ਜਿੰਨੀਆਂ ਰਾਜਕੁਮਾਰੀਆਂ ਸੀ, ਲੜਕੀਆਂ ਸੀ, ਉਸ ਤੈਮੂਰ ਖਾਨ ਦੀਆਂ ਔਰਤਾਂ ਸੀ, ਰਾਣੀਆਂ, ਸਭ ਨੂੰ ਗੁਲਾਮ ਬਣਾ ਲਿਆ। ਘਰ ਵਿੱਚ ਭਾਂਡੇ ਮਾਂਜਣ ਰੱਖ ਲਿਆ, ਝਾੜੂ ਪੋਚੇ ਲਈ ਰੱਖ ਲਈਆਂ। ਗੁਲਾਮ ਬਣਾ ਕੇ ਉਹਨੇ ਤੈਮੂਰ ਖਾਨਦਾਨ ਦੀਆਂ ਔਰਤਾਂ ਤੇ ਬੱਚੀਆਂ ਰਾਜਕੁਮਾਰੀਆਂ ਨੂੰ ਗੁਲਾਮ ਬਣਾ ਕੇ ਰੱਖਿਆ। ਕਈ ਮਹੀਨਿਆਂ ਬਾਅਦ ਉਹਦੇ ਚਿੱਤ ਵਿੱਚ ਇੱਕ ਖਿਆਲ ਆਇਆ ਕਿ ਅਕਸਰ ਹੈ ਤਾਂ ਇਹ ਤੈਮੂਰ ਖਾਨਦਾਨ ਦੀਆਂ ਔਰਤਾਂ, ਤੈਮੂਰ ਖਾਨਦਾਨ ਦੀਆਂ ਇਹ ਔਰਤਾਂ ਨੇ, ਲੜਕੀਆਂ ਨੇ। ਇਹ ਔਰਤ ਦੇ ਰਕਤ ਤੋਂ, ਖੂਨ ਤੋਂ ਸੂਰਵੀਰ ਪੈਦਾ ਹੁੰਦੇ ਨੇ, ਯੋਧੇ ਪੈਦਾ ਹੁੰਦੇ ਨੇ। ਜਿਹੋ ਜਿਹੀ ਮਾਂ ਹੋਵੇ, ਉਸ ਤਰ੍ਹਾਂ ਦੇ ਬੱਚੇ ਪੈਦਾ ਹੁੰਦੇ ਨੇ। ਕਿਤੇ ਨਾ ਹੋਵੇ ਇਹਨਾਂ ਦੀ ਕੁੱਖ ਤੋਂ ਕੋਈ ਬੱਚਾ ਜਨਮ ਲਵੇ ਤੇ ਦੁਬਾਰਾ ਮੇਰੇ ਕੋਲੋਂ ਰਾਜ ਖੋਹਣ ਦਾ ਸੁਪਨਾ ਅੰਦਰ ਉਹਦੇ ਆ ਜਾਏ, ਦੁਬਾਰਾ ਤੈਮੂਰ ਖਾਨਦਾਨ ਦਾ ਰਾਜ ਸਥਾਪਿਤ ਕਰਨ ਦਾ ਕਿਤੇ ਉਹਦੇ ਅੰਦਰ ਜਾਗ ਜਾਂ ਸੁਪਨਾ ਪੈਦਾ ਹੋ ਜਾਏ। ਇਹਨਾਂ ਔਰਤਾਂ ਦੀ ਅਣਖ ਪਰਖਣੀ ਚਾਹੀਦੀ ਹੈ, ਕਿਤੇ ਇਹ ਵਾਕਿਆ ਹੀ ਗੁਲਾਮ ਨੇ। ਜੇ ਇਹਨਾਂ ਦੇ ਅੰਦਰ ਤੈਮੂਰ ਖਾਨਦਾਨ ਦੇ ਕੋਈ ਅਣਖ ਹੋਈ ਤਾਂ ਇਹਨਾਂ ਦੀ ਕੁੱਖ ਤੋਂ ਕੋਈ ਬੱਚਾ ਜਨਮ ਲੈ ਕੇ ਦੁਬਾਰਾ ਮੇਰੇ ਕੋਲੋਂ ਰਾਜ ਖੋਹੇਗਾ। ਉਹਦੇ ਮਨ 'ਚ ਆਇਆ। ਉਹਨੇ ਫਿਰ ਪਤਾ ਕੀ ਕੀਤਾ? ਉਹਨੇ ਹੁਕਮ ਕਰਕੇ ਕਿਹਾ, ਜਿੰਨੀਆਂ ਗੁਲਾਮ ਬਣਾਈਆਂ ਨੇ ਔਰਤਾਂ ਤੇ ਰਾਜਕੁਮਾਰੀਆਂ, ਸਭ ਨੂੰ ਮੇਰੇ ਮਹਿਲ ਵਿੱਚ ਬੁਲਾਓ। ਸਾਹਮਣੇ ਸੱਦ ਲਈਆਂ। ਆਪ ਮਸਨਦ ਉੱਤੇ, ਤਖਤ ਉੱਤੇ ਬਹਿ ਗਿਆ। ਉਹਨਾਂ ਨੂੰ ਹੁਕਮ ਦੇ ਕੇ ਕਹਿੰਦਾ, ਨਾਚ ਕਰੋ, ਨਹੀਂ ਤਾਂ ਕਤਲ ਕਰ ਦਾਂਗਾ। ਆਪਣੀ ਤਲਵਾਰ ਤਿੱਖੀ ਮਿਆਨ ਚੋਂ ਕੱਢ ਕੇ ਸਾਹਮਣੇ ਰੱਖ ਲਈ, ਆਪਣਾ ਖੰਜਰ ਪਹਿਨਿਆ ਹੋਇਆ ਮਿਆਨ ਚੋਂ ਬਾਹਰ ਕੱਢ ਕੇ ਬਾਹਰ ਰੱਖ ਲਿਆ। ਡਰਦੀਆਂ ਹੋਈਆਂ ਔਰਤਾਂ ਨਾਚ ਕਰਨ ਲੱਗ ਪਈਆਂ।
ਜਿੰਨੀਆਂ ਉਹ ਗੁਲਾਮ ਤੈਮੂਰ ਖਾਨਦਾਨ ਦੀਆਂ ਔਰਤਾਂ ਸੀ, ਰਾਜਕੁਮਾਰੀਆਂ ਸੀ, ਡਰਦੀਆਂ ਹੋਈਆਂ ਨਾਚ ਕਰਨ ਲੱਗ ਪਈਆਂ। ਉਹ ਤਖਤ ਤੇ ਬੈਠਾ ਬੈਠਾ ਪਰਖਣ ਲੱਗ ਪਿਆ। ਉਹਦੇ ਚਿੱਤ ਵਿੱਚ ਆਇਆ, ਇਹਨਾਂ ਦੀ ਅਣਖ ਪਰਖਣੀ ਚਾਹੀਦੀ ਹੈ। ਜਾਣ ਬੁੱਝ ਕੇ ਉਹਨੇ ਅੱਖਾਂ ਬੰਦ ਕਰਕੇ ਸੌਣ ਦਾ ਡਰਾਮਾ ਕੀਤਾ। मसनद पे सो जाना मेरा बनावटी था, तकल्लुफ नहीं था। ਉਹਦੇ ਚਿੱਤ ਵਿੱਚ ਆਇਆ, ਬਨੌਟੀ ਜਿਹਾ ਸੌਣਾ ਚਾਹੀਦਾ। ਆਪਣੇ ਮਸਨਦ ਤਖਤ ਉੱਤੇ ਬਨੌਟੀ ਸੌਣ ਦਾ ਉਹਨੇ ਪਖੰਡ ਕੀਤਾ। ਚਿੱਤ ਵਿੱਚ ਪਤਾ ਕੀ ਹੈ? ਕਿਸੇ ਨਾ ਕਿਸੇ ਔਰਤ ਦੇ ਚਿੱਤ ਵਿੱਚ ਅਣਖ ਅੰਦਰ ਪੈਦਾ ਹੋਏਗੀ, ਇਹ ਮੈਨੂੰ ਸੁੱਤਿਆਂ ਵੇਖ ਕੇ ਕਿਰਪਾਨ ਚੁੱਕਣਗੀਆਂ, ਤਲਵਾਰ ਚੁੱਕ ਕੇ ਮੇਰੇ ਮਾਰਨਗੀਆਂ, ਖੰਜਰ ਚੁੱਕਣਗੀਆਂ, ਮੇਰੇ ਤੇ ਵਾਰ ਕਰਨਗੀਆਂ, ਭਾਵੇਂ ਮੈਂ ਮਰਾਂ ਨਾ ਮਰਾਂ, ਪਰ ਜੇ ਇਹ ਵਾਰ ਕਰਨਗੀਆਂ, ਇਹਦਾ ਮਤਲਬ ਇਹਨਾਂ ਦੇ ਅੰਦਰ ਅਣਖ ਜਿਉਂਦੀ ਹੈ। ਜੇ ਇਹ ਵਾਰ ਕਰਨਗੀਆਂ, ਇਹਦਾ ਮਤਲਬ ਅਣਖ ਹੈ ਇਹਨਾਂ ਵਿੱਚ। ਇਹਨਾਂ ਦੀ ਕੁੱਖ ਤੋਂ ਕੋਈ ਬੱਚਾ ਜਨਮ ਲੈ ਕੇ ਦੁਬਾਰਾ ਤੈਮੂਰ ਖਾਨਦਾਨ ਦਾ ਰਾਜ ਸਥਾਪਿਤ ਕਰ ਸਕਦਾ ਹੈ। ਅਣਖ ਪਰਖਣ ਵਾਸਤੇ ਉਹਨੇ ਤਲਵਾਰ ਵੀ ਨੰਗੀ ਰੱਖੀ, ਖੰਜਰ ਵੀ ਮੂਹਰੇ ਰੱਖ ਲਿਆ। ਇੱਕ ਘੰਟਾ ਨਾਚ ਹੁੰਦਾ ਰਿਹਾ, ਕਿਸੇ ਔਰਤ ਜਾਂ ਰਾਜਕੁਮਾਰੀ ਦੇ ਚਿੱਤ ਵਿੱਚ ਇਹ ਅੰਦਰ ਅਣਖ ਨਾ ਪੈਦਾ ਹੋਈ ਕਿ ਬਾਦਸ਼ਾਹ ਤਾਂ ਸੁੱਤਾ ਪਿਆ, ਖੰਜਰ ਚੁੱਕ ਕੇ ਮਾਰੀਏ, ਵਾਰ ਕਰਨ ਦੀ ਕੋਸ਼ਿਸ਼ ਤਾਂ ਕੀਤੀ ਜਾਵੇ, ਬਾਦਸ਼ਾਹ ਤਾਂ ਸੁੱਤਾ ਪਿਆ ਹੈ, ਖੰਜਰ ਚੁੱਕ ਕੇ ਮਾਰੀਏ। ਡਰਦੀ ਕਿਸੇ ਔਰਤ ਨੇ ਵਾਰ ਨਹੀਂ ਕੀਤਾ। ਇੱਕ ਘੰਟੇ ਬਾਅਦ ਉਹ ਤਾੜੀ ਮਾਰ ਕੇ ਹੱਸ ਪਿਆ। ਉਹਨੇ ਕਿਹਾ, ਜਾਓ, ਹਰਮ ਤੋਂ ਬਾਹਰ ਭੇਜ ਦਿਓ, ਇਹ ਝਾੜੂ ਪੋਚਾ ਕਰਨ ਜੋਗੀਆਂ ਰਹਿਣਗੀਆਂ। ਪਤਾ ਕਿਉਂ? ਇਹਨਾਂ ਦੇ ਅੰਦਰ ਅਣਖ ਨਹੀਂ ਹੈ। ਜੇ ਅਣਖ ਜਿਉਂਦੀ ਹੁੰਦੀ, ਕੋਈ ਤਾਂ ਇੰਨੀਆਂ ਔਰਤਾਂ ਵਿੱਚੋਂ ਕੋਈ ਮੇਰੇ ਉੱਤੇ ਵਾਰ ਕਰਦਾ, ਕੋਈ ਖੰਜਰ ਚੁੱਕ ਕੇ ਮਾਰਦਾ, ਫਿਰ ਮੈਨੂੰ ਇਹ ਸੀ ਕਿ ਇਹਨਾਂ ਵਿੱਚ ਅਣਖ ਹੈ। ਇਹਦਾ ਮਤਲਬ ਇਹਨਾਂ ਦੀ ਅਣਖ ਖਤਮ ਹੋ ਗਈ। ਇਹਨਾਂ ਦੀ ਕੁੱਖ ਤੋਂ ਜਨਮ ਲੈਣ ਵਾਲੇ ਬੱਚੇ ਰਾਜ ਦਾ ਸੁਪਨਾ ਨਹੀਂ ਲੈਣਗੇ, ਗੁਲਾਮ ਰਹਿਣਗੇ। ਉਹਨੇ ਭੇਜ ਦਿੱਤਾ। ਪਰ ਜਿਸ ਕੌਮ ਦੇ ਤੁਸੀਂ ਵਾਰਸ ਬੈਠੇ ਹੋ, ਸਾਧ ਸੰਗਤ, ਅਜੇ ਤੱਕ ਸਿੱਖ ਕੌਮ ਉੱਤੇ ਰਿਸਰਚ ਹੋ ਰਹੀ ਹੈ ਕਿ ਇਸ ਕੌਮ ਵਿੱਚ ਐਸਾ ਕੀ ਹੈ, ਇਸ ਕੌਮ ਦੀਆਂ ਬੀਬੀਆਂ ਬੱਚੀਆਂ ਵਿੱਚ ਇੰਨੀ ਅਣਖ ਕਿਉਂ ਹੈ? ਇਹ ਕਈ ਕਈ ਦਹਾਕੇ ਲੰਘੀ ਹੋਈ ਘਟਨਾ ਨੂੰ ਭੁੱਲਦੀਆਂ ਨਹੀਂ। ਕਈ ਕਈ ਸਾਲ ਗੁਜ਼ਰਨ ਤੋਂ ਬਾਅਦ ਵੀ ਇਹ ਕੌਮ ਆਪਣੇ ਨਾਲ ਕੀਤੀ ਵਧੀਕੀ ਭੁੱਲਦੀ ਨਹੀਂ। ਕਈ ਕਈ ਦਹਾਕਿਆਂ ਤੋਂ ਬਾਅਦ ਵੀ ਬਦਲਾ ਲੈ ਲੈਂਦੇ ਨੇ। ਬਦਲਾ ਲੈਣ ਤੇ ਆ ਜਾਣ ਤੇ ਦਿੱਲੀ ਛੱਡ ਕੇ, punjab ਛੱਡ ਕੇ, ਦੇਸ਼ ਛੱਡ ਕੇ ਲੰਡਨ ਜਾ ਕੇ ਵੀ ਲੈ ਲੈਂਦੇ ਨੇ। ਐਸਾ ਇਹਨਾਂ ਵਿੱਚ ਕੀ ਹੈ? ਔਰ ਸਾਧ ਸੰਗਤ, ਉਹ ਸਿਰਫ ਮੇਰੇ ਗੁਰੂ ਦੀ ਬਾਣੀ ਤੇ ਇਤਿਹਾਸ ਹੈ। ਬਲਿਓ ਚਿਰਾਗ, ਦੋ ਚਿਰਾਗ ਗੁਰੂ ਨਾਨਕ ਦੇ ਘਰ ਬਲਦੇ ਨੇ, ਇੱਕ ਬਾਣੀ ਦਾ, ਇੱਕ ਇਤਿਹਾਸ ਦਾ। ਇਹ ਦੋਵੇਂ ਚਿਰਾਗ ਜਿੰਨੀ ਦੇਰ ਕੌਮ ਵਿੱਚ ਬਲਦੇ ਰਹਿਣਗੇ, ਇਸ ਕੌਮ ਦੀਆਂ ਔਰਤਾਂ ਦੀ ਕੁੱਖ ਤੋਂ ਸੂਰਵੀਰ ਜਨਮ ਲੈਂਦੇ ਰਹਿਣਗੇ। ਉਹਦੀ ਇੱਕ ਉਦਾਹਰਨ ਆ ਤਾਜ਼ੀ ਹੈ, ਥੋੜ੍ਹਾ ਚਿਰ ਪਹਿਲਾਂ।
ਚਲੋ live ਚੱਲਦਾ। ਸਾਧ ਸੰਗਤ, ਚੰਡੀਗੜ੍ਹ ਏਅਰਪੋਰਟ ਤੇ ਕਿਸੇ ਦੇ ਥੱਪੜ ਵੱਜਦਾ, ਥੱਪੜ ਦੀ ਆਵਾਜ਼ ਦਿੱਲੀ ਨਹੀਂ ਪੂਰੇ ਵਰਲਡ ਤੱਕ ਚਲੀ ਗਈ। ਮਾਫ ਕਰਿਓ, ਉਸ ਬੱਚੀ ਦਾ ਮਾਰਿਆ ਹੋਇਆ ਥੱਪੜ ਆਵਾਜ਼ ਦਿੱਲੀ ਦੇ ਤਖਤ ਤੱਕ ਨਹੀਂ, ਪੂਰੇ ਵਰਲਡ ਤੱਕ ਉਹਦੀ ਆਵਾਜ਼ ਗਈ ਹੈ। ਮਾਫ ਕਰਿਓ, ਬਹੁਤੇ ਲੋਕ ਕਹਿੰਦੇ ਨੇ ਕਿਉਂ ਥੱਪੜ ਮਾਰਿਆ, ਨੌਕਰੀ ਗਵਾ ਲਈ। ਭਾਵੇਂ ਨੌਕਰੀ ਗਵਾਚ ਗਈ, ਇੱਦਾਂ ਦੀਆਂ ਲੱਖਾਂ ਨੌਕਰੀਆਂ ਕੁਰਬਾਨ ਨੇ, ਪਰ ਮਾਫ ਕਰਿਓ, ਉਹ ਥੱਪੜ ਦੀ ਆਵਾਜ਼ ਪੂਰੇ ਵਰਲਡ ਵਿੱਚ ਸੁਣਾਈ ਦਿੱਤੀ ਹੈ। ਪਤਾ ਕਿਉਂ? ਇਸ ਕੌਮ ਦੀਆਂ ਔਰਤਾਂ ਵਿੱਚ ਅਜੇ ਅਣਖ ਜਿਉਂਦੀ ਹੈ। ਜਿੰਨੀ ਦੇਰ ਅਣਖ ਜਿਉਂਦੀ ਹੈ, ਤੁਹਾਡੀ ਕੁੱਖ ਤੋਂ ਜਨਮ ਲੈਣ ਵਾਲੇ ਬੱਚੇ ਰਾਜ ਦਾ ਸੁਪਨਾ ਲੈ ਸਕਦੇ ਨੇ। ਜਿੰਨੀ ਦੇਰ ਅਣਖ ਜਿਉਂਦੀ ਹੈ, ਉਨੀ ਦੇਰ ਇਸ ਕੌਮ ਦੀਆਂ ਬੀਬੀਆਂ ਦੀ ਕੁੱਖ ਤੋਂ ਜਨਮ ਲੈਣ ਵਾਲੇ ਬੱਚੇ ਰਾਜ ਦਾ ਸੁਪਨਾ ਲੈ ਸਕਦੇ ਨੇ। ਸਾਧ ਸੰਗਤ, ਮਾਫ ਕਰਿਓ, ਇਸ ਧਰਤੀ ਤੇ ਮਤਾ ਪਾਸ ਹੋਇਆ, ਦੂਜਿਆਂ ਦੀ ਖਾਤਰ ਸੀਸ ਦੇਣ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਤੁਰੇ ਨੇ। 9 ਸਾਲ ਦੀ ਉਮਰ ਹੈ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦੀ। ਮਾਫ ਕਰਿਓ, ਸ਼ਹਾਦਤ ਤੋਂ ਬਾਅਦ ਢੇਰੀ ਢਾਹ ਕੇ ਨਹੀਂ ਬਹਿ ਗਏ, ਸ਼ਹਾਦਤ ਤੋਂ ਬਾਅਦ ਡਰ ਨਹੀਂ ਗਏ ਕਿ 9 ਸਾਲ ਦੀ ਉਮਰ ਹੈ, ਡਰ ਕੇ ਬਹਿ ਜਾਈਏ, ਬੱਚਾ ਬਚਾਉਣਾ ਹੈ। 9 ਸਾਲ ਦਾ ਕਿੱਡਾ ਕੁ ਬੱਚਾ ਹੁੰਦਾ? ਇਹ ਨਹੀਂ ਕਿ ਮਾਂ ਗੁਜਰੀ ਡਰ ਕੇ ਬਹਿ ਗਈ, ਇਹ ਨਹੀਂ ਕਿ ਗੁਰੂ ਗੋਬਿੰਦ ਰਾਏ ਮਹਾਰਾਜ ਸਹਿਮ ਕੇ ਬਹਿ ਗਏ ਹੋਣ। ਨਹੀਂ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਜੀਆਂ ਨੇ ਫੌਜ ਤਿਆਰ ਕਰਨੀ ਸ਼ੁਰੂ ਕੀਤੀ। ਰਣਜੀਤ ਨਗਾਰਾ ਇਸ ਧਰਤੀ ਤੇ ਵੱਜਣਾ ਸ਼ੁਰੂ ਹੋਇਆ ਔਰ ਸਾਧ ਸੰਗਤ ਅਣਖ ਤੇ ਗੈਰਤ ਨੂੰ ਇੰਨੇ ਉੱਚੇ ਲੈਵਲ ਤੇ ਲੈ ਗਏ, ਤੁਸੀਂ ਹੈਰਾਨ ਹੋਵੋਗੇ। ਪਰਿਵਾਰਾਂ ਵਾਲੇ ਬੈਠੇ ਹੋ, 17-18 ਸਾਲ ਦਾ ਬੱਚਾ ਤੁਹਾਡਾ ਵਿਦੇਸ਼ ਜਾਣ ਦੀ ਤਿਆਰੀ ਕਰਦਾ, ਤੁਹਾਡੇ ਵਿੱਚ ਮੈਂ ਵੀ ਹਾਂ।